ਮੈਂ ਉੱਥੇ ਗੁਰੂ ਘਰ ਮੱਥਾ ਟੇਕਣ ਜਾਣਾ
ਸਰ।
ਹੈ, ਰੋਕ ਨਹੀਂ ਸਕਦੇ ਤੁਸੀਂ। ਕਿਸ ਵਾਸਤੇ ਰੋਕ ਸਕਦੇ ਗੁਰੂ ਘਰ?
ਗੇਟ ਤੋਂ ਕਰ ਲਓ, ਗੇਟ ਤੱਕ ਤਾਂ ਜਾਣ।
ਨਹੀਂ, ਗੁਰੂ ਘਰ ਜਾਣ ਤੋਂ ਕਿਵੇਂ ਰੋਕ ਸਕਦੇ
ਉੱਥੇ
ਸਰ, ਜਿਹੜੇ ਜਿੱਥੇ ਸਰ ਸਾਨੂੰ ਨਹੀਂ, ਜਿਹੜੇ ਆਰਡਰ ਹੈਗੇ ਸਰ, ਉਹ ਫੋਲੋ ਕਰ ਰਹੇ ਸਰ ਸਾਨੂੰ।
ਹਾਂ ਜੀ?
ਨਹੀਂ, ਆਰਡਰ ਕੋਣ ਕਿਹਨੇ ਦਿੱਤੇ ਹੈ? ਭਗਵੰਤ ਮਾਨ ਨੇ?
ਸਰ, ਜੋ ਸਾਨੂੰ ਆਰਡਰ ਫਰੋਮ ਦੇ ਨਹੀਂ ਸਰ, ਸਾਡੇ ਸੀਨੀਅਰਸ ਨੇ ਸਰ।
ਨਹੀਂ ਨਹੀਂ, ਕੇਜਰੀਵਾਲ ਨੇ ਦਿੱਤੇ ਹੈ।
ਨਹੀਂ, ਸਾਡੇ ਸੀਨੀਅਰਸ ਨੇ ਸਰ, ਫਰੋਮ ਡਿਪਾਰਟਮੈਂਟ।
ਨਹੀਂ, ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੂੰ ਦਿੱਤੇ? ਕੇਜਰੀਵਾਲ ਨੇ?
ਸਰ, ਉਹ ਜਾਣਦੇ ਹੋਣਗੇ ਸਰ।
ਨਹੀਂ
ਨਹੀਂ, ਪਰ ਸਰ, ਕਿਸੇ ਵੀ ਨੂੰ ਵੀ ਗੁਰੂ ਘਰ ਜਾਣ ਤੋਂ ਥੋੜੀ ਰੋਕ ਸਕਦੇ ਹਾਂ।
ਸਰ, ਬਸ ਜਿੱਥੇ ਮਨਾਹੀ ਹੈ ਸਰ, ਮਨਾਹੀ ਹੈ ਸਰ। ਤੁਸੀਂ ਇਹ ਭਲੀ ਭਾਂਤੀ ਜਾਣਦੇ ਹੋ, ਇਹ ਤਾਂ ਆਪਾਂ ਨੂੰ ਇੱਥੇ ਸਰ, ਠੀਕ ਹੈ, ਤੁਸੀਂ ਤਾਂ ਇੰਨਾ ਕੁਝ ਦੇਖਿਆ ਸਰ, ਇਹ ਤਾਂ ਤੁਹਾਨੂੰ ਪਤਾ ਹੀ ਹੈ ਸਰ।
ਨਹੀਂ, ਗੁਰੂ ਘਰ ਜਾਣ ਤੋਂ ਤਾਂ ਨਹੀਂ ਨਾ ਰੋਕ ਸਕਦੇ ਜੀ।
ਨਹੀਂ, ਮੈਂ ਤਾਂ ਕੋਈ ਐਜਾ ਕੁਝ ਦੇਖਿਆ ਨਹੀਂ। ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ, ਇੰਨਾ ਡਰ ਪੈ ਗਿਆ ਇਹਨਾਂ ਨੂੰ ਅਕਾਲੀ ਵਰਕਰਾਂ ਤੋਂ। ਡਰ ਹੈਗਾ ਕਿ ਨਹੀਂ?
ਨਹੀਂ ਨਹੀਂ,
ਇੱਕ ਧੱਕਾ ਹੋ ਰਿਹਾ ਹੈ। ਮੈਂ ਤਾਂ ਗੁਰੂ ਘਰ ਮੱਥਾ ਸੀ, ਅੰਬ ਸਾਹਿਬ ਮੱਥਾ ਟੇਕਣ ਜਾਣਾ ਹੈ, ਉੱਥੇ ਪਾਠ ਰੱਖਿਆ, ਅਰਦਾਸ, ਤੂੰ ਨਾਲ
ਲੈ ਕੇ ਚੱਲੋ ਸਾਨੂੰ, ਗੁਰੂ ਘਰ ਲੈ
ਹਾਂਜੀ ਸਰ,
ਲੈ ਜਾਓ
ਕੇ ਚੱਲੋ
ਕੋਈ ਸਰ 2 ਘੰਟੇ ਤੱਕ ਲਾ ਜਾਂਦੇ ਸਰ।
ਲੈ ਜਾਓ ਮੈਨੂੰ।
ਯਾਰ। ਗੁਰੂ ਘਰ ਜਾਣ ਤੋਂ ਤੁਰ ਕੇ ਜਾ ਵੜਦੇ ਆ, ਤੁਰ ਕੇ ਜਾ ਵੜੀਏ।
ਰੋਡ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਹੈ ਸਰ, ਥੋੜੀ ਦੇਰ ਤੱਕ ਲਾ ਜਾਂਦੇ। ਹਾਂਜੀ ਸਰ, ਹਾਲੇ ਸਰ ਅਸੀਂ ਬੰਦ ਕੀਤੀ ਹੋਈ ਹੈ ਸਰ, ਸਮ ਕੋਈ
ਨਹੀਂ, ਅਸੀਂ ਤੁਰ ਕੇ ਨਹੀਂ ਨਹੀਂ, ਆਹ ਰੋਡ ਤਾਂ ਚੱਲਦੀ ਹੈ।
ਗੁਰਦੁਆਰਾ ਸਾਹਿਬ ਜਾਣ ਤੋਂ ਬਹਿਨ ਹੈ।
ਸਿਕਿਉਰਿਟੀ ਰੀਜ਼ਨ ਕਰਕੇ ਬੰਦ ਕੀਤੀ ਹੈ।
ਨਹੀਂ ਨਹੀਂ, ਆਹ ਸੜਕ ਜਿਹੜੀ,
ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਿਕਿਉਰਿਟੀ 'ਚ ਜਾਂਦੇ ਆ।
ਨਹੀਂ ਸਰ, ਸਾਡੀ
ਚਲੋ ਆਪਾਂ ਤੁਰ ਕੇ ਜਾਂਦੇ ਹਾਂ।
ਨਹੀਂ ਜਾਂਦੇ ਸਰ।
ਆ ਜਾ ਆ ਜਾ, ਕੋਈ ਗੱਲ ਨਹੀਂ, ਆ ਜਾ ਆ ਜਾ ਆ ਜਾ। ਉਤਰੋ ਉਤਰੋ ਜਲਦੀ। ਜਿਹੜੇ ਪਾਸੇ ਨੂੰ ਯਾਰ ਐਮਰਜੈਂਸੀ ਲਾਤੀ, ਇੰਨੇ ਡਰ ਗਏ ਅਕਾਲੀ ਵਰਕਰਾਂ ਤੋਂ ਤਾਂ ਘਰ ਘਰ।
ਗੁਰਦੁਆਰਾ ਸਾਹਿਬ ਜਾਣ ਤੋਂ ਵੀ ਰੋਕ ਰਹੇ ਨੇ।
ਚਲੋ ਕੋਈ ਗੱਲ ਨਹੀਂ, ਮੈਂ ਇੱਧਰ
ਤੁਸੀਂ ਆ ਜਾਓ।
ਤਾਂ ਦੇਖੋ, ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇੱਕ ਜਿਹੜਾ ਹੈ ਮੱਥਾ ਟੇਕਣ ਦੇ ਲਈ ਜਾਣਾ ਸੀ, ਪਰ ਡਿਟੇਨ ਕੀਤਾ ਜਾ ਰਿਹਾ।
ਬਈ ਬੰਟੇ, ਅੱਗੇ ਆਓ ਤੁਸੀਂ।
ਤੁਸੀਂ ਦੇਖੋ ਕਿ ਜਿਹੜਾ
ਸਰ, ਪਲੀਜ਼ ਸਰ, ਬੇਨਤੀ ਸਰ, ਉਧਰ ਸਰ, ਉਧਰ ਸਰ ਨਹੀਂ
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ ਕਿਵੇਂ ਰੋਕ ਸਕਦੇ ਹੋ? ਅੱਛਾ, ਮੇਰੀ ਬੇਨਤੀ ਹੈ, ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ?
ਗੁਰੂ ਘਰ ਸਰ ਤੁਸੀਂ ਬਾਅਦ ਜਾ ਦੇ 2 ਘੰਟੇ ਬਾਅਦ ਸਰ।
ਕਿਉਂ, ਇਹ ਕੋਈ ਟਾਈਮ ਹੈ? ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ?
ਸਰ, ਪਿੱਛੇ ਹੋ ਜਾਓ ਥੋੜੇ। ਪਿੱਛੇ ਹੋ ਜਾਓ ਥੋੜੇ।
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ, ਐਸਪੀ ਸਾਹਿਬ, ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ, ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ?
ਸਰ, ਤੁਸੀਂ ਫਿਰ ਗ੍ਰਿਫਤਾਰੀ ਦਿਓ ਸਰ, ਜੇ ਇੰਨੀ ਗੱਲ ਆ ਤਾਂ ਫਿਰ ਆਪਾਂ ਕਹਿ ਸਕਦੇ,
ਨਹੀਂ, ਉਹ ਤਾਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ।
ਚਲੋ ਸਰ, ਉਹਦਾ ਅਸੀਂ ਜਵਾਬ ਦੇਣਾ ਸਰ, ਅਸੀਂ ਕੋਰਟ ਵੀ ਦੇਣਾ, ਪਬਲਿਕ ਨੂੰ ਦੇਣਾ, ਮੀਡੀਆ ਦੇਣਾ, ਅਸੀਂ ਦੇ ਦਾਂਗੇ ਸਰ ਉਹਦਾ ਜਵਾਬ।
ਯਾਰ, ਮੋਢਾ
ਸਰ, ਬੇਨਤੀ, ਮੈਂ ਤਾਂ
ਸਰ, ਹੱਥ ਦੁਖਦੇ ਸਾਹਿਬ,
ਯਾਰ, ਸੱਟ ਵੱਜੀ ਵੀ ਹੈ, ਧਿਆਨ ਨਾਲ।
ਮੈਂ ਸਰ ਨੀਚੇ ਸਰ, ਮੈਂ ਸਰ ਤਾਂ ਹੀ ਕਹਿੰਦਾ ਪਿੱਛੋਂ ਧੱਕਾ ਨਾ ਮਾਰੋ ਯਾਰ, ਪਿੱਛੋਂ ਨਾ।
ਯਾਰ, ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ, ਇੰਨਾ ਤਾਂ ਦੱਸ ਦਿਓ।
ਬੇਨਤੀ ਸਰ,
ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ, ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ, ਇਹ ਤਾਂ ਦੱਸ ਦਿਓ।
ਤੁਸੀਂ ਸਰ ਲਿਖ ਕੇ ਦੇ ਦਿਓ, ਲਿਖ ਕੇ ਦੇ ਦਾਂਗੇ ਜਵਾਬ ਇਹਦਾ ਸਰ।
ਨਹੀਂ, ਪਰ ਇੱਕ ਗੱਲ ਦੱਸੋ,
ਯਾਰ, ਹੱਦ ਹੋ
ਮੇਰੀ ਬੇਨਤੀ ਹੈ ਸਰ,
ਨਹੀਂ, ਮੈਂ
ਗਈ ਯਾਰ।
ਅਸੀਂ ਦੇ ਦੇ
ਕਹਿਣਾ ਚਾਹਣਾ ਹੈ ਯਾਰ, ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ। ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ, ਕੇਜਰੀਵਾਲ ਤੋਂ। ਕੀ ਆ ਸ਼ਰਮ ਹੋਣੀ ਚਾਹੀਦੀ ਹੈ ਯਾਰ? ਆਪਣ ਘੱਟ ਤੋਂ ਘੱਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਤਾਂ ਆਰਡਰ ਲੈ, ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ, ਕਿਹਨੂੰ ਪੰਜਾਬ ਦਾ ਕਰਨਾ। ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ।
ਸਰ ਆਰਡਰ
ਨਾਲੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜਿਹੜੀ ਪਰਵਾਹ ਨਹੀਂ ਕਰਦੀ ਬਾਹਰ ਲੈਂਦਾ। ਤੁਸੀਂ
ਤੁਸੀਂ ਆਪ ਸਿੱਖ ਹੋ
ਆਰਡਰ ਸਰ
ਤੂੰ ਹੈ ਕਿ ਹੈ
ਯਾਰ, ਜਾਣ ਦਿਓ, ਗੁਰੂ ਘਰ
ਸਿੱਖਾ ਸਰ,
ਕਿੱਥੋਂ ਦਾ ਹੈ?
ਤਾਂ ਜਾਣ ਦਿਓ।
ਸਿੱਖਾ ਸਰ। ਅਸੀਂ ਸਰ ਜਿਹੜਾ ਰੂਲ ਆ ਸਰ ਜੀ, ਉਹਨੂੰ ਜਿਹੜਾ ਸਾਡਾ ਆਰਡਰਸ ਹੈ, ਸਾਡਾ ਰੂਲ
ਨਹੀਂ, ਰੂਲ
ਬ੍ਰਦਰ,
ਸਰ,
ਨਹੀਂ, ਆਰਡਰ ਕੇਜਰੀਵਾਲ ਦਾ ਆਰਡਰ ਦਿਖਾ ਦੇ।
ਦਿਖਾ ਦਿਓ, ਦਿਖਾ ਦਿਓ, ਦਿਖਾ ਦਿਓ।
ਸਰ ਆਰਡਰ ਸਾਨੂੰ ਰਿਟਨ ਦੇ ਦਿਓ, ਦੇ ਦਾਂਗੇ। ਰਿਟਨ
ਯਾਰ, ਹੱਦ ਹੋ
ਨਹੀਂ ਨਹੀਂ, ਕਿੱਥੇ
ਦੇ ਦਾਂਗੇ ਆਰਡਰ ਸਰ, ਸਾਨੂੰ ਰਿਟਨ ਦੇ ਵੀ ਤੁਹਾਨੂੰ ਆਰਡਰ ਚਾਹੀਦਾ
ਗਈ।
ਨਹੀਂ ਨਹੀਂ,
ਕੀ ਦਈਏ ਤੁਹਾਨੂੰ ਰਿਟਰਨ 'ਚ?
ਸਰ, ਜਿਹੜਾ ਐਡਵੋਕੇਟ ਦੇ ਦਿਓ ਸਰ, ਅਸੀਂ ਦੇ
ਮੈਨੂੰ ਰੋਕਣ ਦਾ ਆਰਡਰ
ਤਾਂ
ਦਾਂਗੇ ਸਰ। ਬਿਲਕੁਲ ਸਰ,
ਦੱਸ ਦੇ।
ਗੁਰੂ ਘਰ ਚੱਲ ਕੇ ਕਰਦੇ।
ਸਾਨੂੰ ਆਰਡਰ ਹੈ ਸਰ, ਮੈਂ ਮੀਡੀਆ ਸਾਹਮਣੇ ਕਹਿ ਰਿਹਾ ਵੀ ਆਰਡਰ ਹੈ ਸਰ।
ਮੈਨੂੰ ਰੋਕਣ ਦਾ, ਮੈਨੂੰ
ਮੈਂ ਮੀਡੀਆ ਕਹਿ ਰਿਹਾ
ਤੁਹਾਨੂੰ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ।
ਹਾਲੇ ਸਰ, ਜਦ ਤੱਕ ਉਹ ਆਪਣਾ ਪ੍ਰੋਟੈਸਟ ਚੱਲ ਰਿਹਾ ਸਰ, ਉਹ ਪ੍ਰੋਟੈਕਟੀ ਦੀ
ਯਾਰ, ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਕੌਣ ਕੌਣ ਪ੍ਰੋਟੈਸਟ ਚੱਲ ਰਿਹਾ?
ਸਾਡੇ ਸਰ ਪ੍ਰੋਟੈਕਟੀ ਦੀ ਜਿਹੜੀ ਹੈਗੀ ਆ ਪੇਸ਼ੀ ਹੈ ਸਰ।
ਕਿਹੜੇ? ਨਹੀਂ, ਮੈਂ ਤਾਂ ਉੱਥੇ ਜਾਣਾ ਹੀ ਨਹੀਂ ਪੇਸ਼ੀ ਤੇ।
ਸਰ, ਉਹਦਾ ਲਿੰਕ ਹੈਗਾ ਸਰ, ਇੱਥੇ ਕੋਈ ਨਾ ਕੋਈ ਇਸ਼ੂ ਹੈਗਾ ਸਰ ਸਾਡੇ, ਤਾਂ ਗਿਆ ਸਰ।
ਨਹੀਂ ਨਹੀਂ ਨਹੀਂ, ਕਿਹੜੇ?
ਸਰ, ਇੱਕ ਘੰਟਾ ਰੁਕ ਜਾਓ, ਅਸੀਂ ਭੇਜ ਦਿੰਦੇ ਸਰ।
ਨਹੀਂ
ਕੋਈ ਨਹੀਂ, ਸਾਨੂੰ ਸਰ ਗੱਲ ਕਰ ਲੈਣ ਦਿਓ ਸਰ ਥੋੜੀ ਦੇਰ।
ਨਹੀਂ, ਚਲੋ ਮੈਨੂੰ ਨਹੀਂ ਨਹੀਂ, ਮੈਨੂੰ ਇਹ ਨਹੀਂ ਨਹੀਂ, ਮੈਨੂੰ ਇੱਕ ਗੱਲ ਦੱਸ ਦਿਓ,
ਸਰ, ਤੁਸੀਂ ਵੇਟ ਕਰ ਲਓ, ਅਸੀਂ ਤੁਹਾਨੂੰ ਇੱਕ ਘੰਟੇ ਭੇਜ ਦਿੰਦੇ ਸਰ। ਸਰ,
ਤੁਹਾਨੂੰ ਆਰਡਰ ਕਿਹਦਾ ਹੈ? ਮੈਨੂੰ ਦੱਸ।
ਸਾਨੂੰ it's very clear from my department, sir.
ਨੇ ਕਿਹੜੇ ਡਿਪਾਰਟਮੈਂਟ ਕਿਹੜਾ ਹੈ?
ਰਿਟਨ ਆਰਡਰ ਦਿਖਾ ਦਿਓ, ਦਿਖਾ ਦਿਓ,
ਹਾਂਜੀ, ਦਿਖਾ ਦੇਣਾ ਸਰ, ਘੰਟਾ ਮੈਂ ਲਿਆ ਦੇਣਾ, ਘੰਟੇ 'ਚ ਲਿਆ ਦੇਣਾ ਸਰ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ। ਨਹੀਂ, ਡਿਪਾਰਟਮੈਂਟ ਕਿਹੜੇ ਅਫਸਰ ਦਾ ਹੈ? ਮੈਨੂੰ ਇੰਨਾ ਦੱਸ ਦਿਓ ਕਿਹੜੇ ਅਫਸਰ ਦਾ ਹੈ।
ਸਰ, ਜੋ ਮੇਰੇ ਸੀਨੀਅਰਸ ਨੇ ਸਰ, ਮੈਨੂੰ ਉਹਨਾਂ ਤੋਂ
ਨਹੀਂ, ਨਾਂ ਦੱਸ ਦਿਓ ਮੈਨੂੰ ਹੁਣ।
ਗੱਲ ਕਰਾ ਦਿਓ
ਹਾਂਜੀ, ਮੇਰੇ ਸੀਨੀਅਰਸ ਦਾ ਸਰ।
ਨਹੀਂ ਨਹੀਂ, ਕਿੰਨ ਸੀਨੀਅਰ ਦਾ ਨਾਂ ਦੱਸੋ ਤਾਂ ਹੋਣਾ ਹੈ।
ਸਰ ਜੀ, ਮੇਰੇ ਨਹੀਂ, ਮੇਰੇ ਤਾਂ ਸਰ, ਮੇਰੇ ਤਾਂ ਡਿਪਾਰਟਮੈਂਟ ਮੇਰੇ ਐਸਐਸਪੀ ਜੀ ਨੇ, ਮੇਰੇ ਡੀਆਈਜੀ ਨੇ, ਮੇਰੇ ਡੀਜੀਪੀ ਤੱਕ ਸਾਰੇ ਸੀਨੀਅਰ ਨੇ ਸਰ।
ਕੇਜਰੀਵਾਲ ਹੀ ਹੈ ਇੱਕ ਸੀਨੀਅਰ, ਹੋਰ ਤਾਂ ਕੋਈ ਨਹੀਂ।
ਸਰ, ਗੱਲ ਕਰਾ ਦਿਓ, ਗੱਲ ਕਰਾ ਦਿਓ,
ਮੇਰੀ ਐਂ ਕਰੋ, ਡੀਜੀਪੀ ਨਾਲ ਗੱਲ ਕਰਾਇਓ, ਉਹਨੂੰ ਪੁੱਛੋ ਆਰਡਰ ਕਿਹਨੂੰ ਆਇਆ, ਕੇਜਰੀਵਾਲ ਤੋਂ ਆਇਆ ਕਿ
ਗੱਲ ਕਰਾ ਦਿਓ ਡੀਜੀਪੀ ਸਾਹਿਬ ਨਾਲ।
ਤੁਸੀਂ ਥੋੜੀ ਵੇਟ ਕਰ ਲਓ, ਮੈਂ ਕਰਾ ਦਿੰਦਾ
ਹੋਮ ਮਿਨਿਸਟਰੀ?
ਯਾਰ, ਅਸੀਂ ਖੜੇ ਹਾਂ,
ਨਹੀਂ ਨਹੀਂ, ਇੱਥੇ
ਸਰ।
ਵੇਟ ਹੀ ਆ,
ਆਈ ਤਾਂ ਇੱਥੇ ਆਪਾਂ ਇੱਥੇ ਗੱਲ ਕੀ
ਮੈਂ ਕਰਾ ਦਿੰਦਾ।
ਖੜੇ ਹਾਂ ਅਸੀਂ, ਕਰਾ ਦਿਓ, ਕਰਾਓ ਜੀ।
ਚਲੋ ਫਿਰ ਕਰਾਓ ਕਰਾਓ ਕਰਾਓ।
ਬੈਂਸ ਸਾਹਿਬ
ਜਾਂ ਕੋਈ ਆਰਡਰ ਦਿਖਾ ਦੇ ਜੇ ਤੁਹਾਡੇ ਕੋਲ ਹੈਗਾ ਤਾਂ ਦਿਖਾ ਦਿਓ।
ਜਾਂ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ।
ਆਰਡਰ ਦਿਖਾ ਦਿਓ, ਹੈਗਾ ਤਾਂ ਰੁਕ ਜਾਂਗੇ, ਚੁੱਪ ਕਰ ਜਾ।
2 ਮਿੰਟ, 2 ਮਿੰਟ ਸਰ, ਮੈਂ ਕਰਾਉਣਾ ਸਰ।
ਧੱਕਾ ਨਾ ਕਰਿਓ ਮਾਰੋ,
ਸਰ,
ਇਹਨੂੰ ਅੱਗੇ ਕਰ ਦਿਓ। ਨਹੀਂ ਬੰਦਾ
ਧੁੱਪ ਛਾਂ ਦਾ ਨਹੀਂ।
ਸਾਨੂੰ ਪਤਾ ਸਰ, ਤੁਸੀਂ ਬਹਿ ਜਾਓ ਏਸੀ ਚ ਐਸਪੀ ਸਾਹਿਬ, ਤੁਹਾਨੂੰ ਜ਼ਿਆਦਾ ਗਰਮੀ ਲੱਗਦੀ ਹੈ।
ਧੁੱਪੇ ਛਾਂ ਨਾਲ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਹੈ, ਉਹਦਾ ਧਿਆਨ ਰੱਖਿਓ ਹੈਂ, ਕਿਉਂਕਿ 1.5 ਸਾਲ ਬਾਅਦ ਉਹਨੇ ਅੰਦਰ ਜਾਣਾ। ਕਿਉਂਕਿ ਜਿੰਨਾ ਧੱਕਾ, ਮੈਂ ਹੈਰਾਨ ਹੈ ਕਿ ਜਿੰਨਾ ਬਾਹਰਲਾ ਇੱਕ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਹੈ। ਮੈਂ ਕਹਿੰਦਾ ਡੀਜੀਪੀ, ਆਪਣੇ ਡੀਜੀਪੀ ਤੋਂ ਲੈ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ।
ਮੈਂ ਸਾਨੂੰ ਬੁਲਾ।